ਦੇਖ ਲਓ ਮੁਲਾਜ਼ਮ ਸਾਡੇ ਖੜੇ ਆ ਸਾਰੇ ਅਫਸਰ ਵੀ ਸਾਡੇ ਚਲੋ ਬੜੀ ਜਾਣੇ ਜਿਹੜੇ ਸਾਨੂੰ ਬੰਦ ਦਿੰਦੇ ਆ ਪਰ ਦਾ ਕੋਈ ਪੁੱਛਦਾ ਨਹੀਂ ਹੈਗਾ ਹੂੰ ਆਹ ਕਵਾਜਾ ਤਾਂ ਖੁੱਲੋ ਵੀ ਨਹੀਂ ਆ ਗਿਆ ਮੈਂ ਕਿੱਥੇ ਬਹਾਂਗੇ ਆਪਾਂ ਆਹ ਦੇਖੋ ਜੀ ਸਾਡੇ ਮਹਿਕਮੇ ਦਾ ਹਾਲ ਦੇਖ ਲਓ ਮੁਲਾਜ਼ਮ ਸਾਡੇ ਖੜੇ ਆ ਸਾਰੇ ਅਫਸਰ ਵੀ ਸਾਡੇ ਚਲੋ ਬੜੀ ਜਾਣੇ ਜਿਹੜੇ ਸਾਨੂੰ ਬੰਦ ਦਿੰਦੇ ਆ ਪਰ ਦਾ ਕੋਈ ਪੁੱਛਦਾ ਨਹੀਂ ਹੈਗਾ ਪਾਣੀ ਦਾ ਵੀ ਅਰੇਂਜਮੈਂਟ ਹੈ ਨਹੀਂ ਇੱਥੇ ਪਾਣੀ ਦਾ ਵੀ ਆਹ ਕਵਾਜਾ ਤਾਂ ਖੁੱਲੋ ਵੀ ਨਹੀਂ ਆ ਗਿਆ ਸਭਾ ਗਿਆ ਪਾਉ ਆ ਦੇਖੋ ਜੀ ਸਾਡੇ ਮਹਿਕਮੇ ਦਾ ਹਾਲ ਦੇਖ ਲਓ ਮੁਲਾਜ਼ਮ ਸਾਡੇ ਖੜੇ ਆ ਸਾਰੇ ਅਫਸਰ ਵੀ ਸਾਡੇ ਚਲੋ ਵਧੀ ਜਾਣ ਜਿਹੜੇ ਸਾਨੂੰ ਬੰਦ ਦਿੰਦੇ ਆ ਪਰ ਗਾਂ ਕੋਈ ਪੁੱਛਦਾ ਨਹੀਂ ਹੈਗਾ ਅਹੀ ਡਿਊਟੀ ਆ ਗਈਆਂ ਆ ਵੇਖੋ ਜੀ ਸਾਨੂੰ ਇੱਕ ਕੈਮਨ ਤੱਕ ਵੀ ਇਹਨਾਂ ਨੇ ਨਹੀਂ ਖੋਲ ਦਿੱਤਾ ਤਾ ਵੀ ਤੁਸੀਂ ਘਰ ਨੂੰ ਬਾਦਸ਼ਾਹ ਕਿ ਵੀ ਅੰਦਰ ਵੜ ਜਾਓ ਖੰਨੇ ਵਾਲੇ ਨੇ ਡਿਊਟੀ ਤੇ ਮਂਗਾ ਲਈ ਹੈ ਸਾਡੇ ਅਫਸਰਾਂ ਨੇ ਭੇਜਤਾ ਪਹੁੰਚੋ ਉਥੇ ਹੈਂ ਵੀ ਤੁਹਾਡੀ ਐਬਸੈਂਟ ਲਾ ਦਾਂਗੇ ਨਾ ਪਹੁੰਚੇ ਐਂ ਕਰਾਂਗੇ ਮੁੰਸ਼ੀ ਸਾਡੇ ਨਾਲ ਗੱਲ ਪੈਂਦੇ ਆ ਐਂ ਬੋਲਦੇ ਆ ਯਾਰ ਸਾਡੀ ਕੱਦ ਜਿੰਦਗੀ ਇਨਾ ਤੱਕ ਆ ਦੇਖੋ ਰੋਡ ਤੇ ਖੜੇ ਆ ਇਹ ਮੁੰਡੇ ਲਾਕੇ ਦੇ ਨੇ ਸਾਡੀ ਪਟੋਲਣ ਲੱਗੀ ਐ ਸਾਨੂੰ ਕੋਈ ਗੱਡੀ ਨਹੀਂ ਮਿਲਦੀ ਕੋਈ ਸਾਨੂੰ ਚਾਰਜਿੰਗ ਦਿੱਤਾ ਆਪ ਦੀ ਗੱਡੀ ਲੈ ਕੇ ਘੁੰਮ ਰਹੇ ਆ ਚੌਂਕ ਚੋਂ ਲੈ ਕੇ ਆਪਣਾ ਸਾਡੀ ਪਟੋਲਣ ਦਾ ਇਹਨਾਂ ਦਾ ਨੱਕ ਆ ਉਹ ਦੱਸੋ ਵੀ ਇਹ ਕੈਮਨ ਦੇ ਵਿੱਚ ਕਿਹੜਾ ਉਹਨਾਂ ਨੇ ਸੋਨਾ ਰੱਖਿਆ ਜਿਹੜਾ ਇਹ ਕੱਢ ਕੱਢ ਆ ਜਾਣਗੇ ਫਿਲਦਿਆਣੇ ਉਹ ਟੁੱਟੀ ਆਣੇ ਸਾਰੇ ਬਾਰਸ਼ ਦਾ ਟਾਈਮ ਏ ਇਹ ਕਿੱਥੇ ਭਲਾ ਨੂੰ ਮੀ ਆ ਗਏ ਹਨੇਰੀਆ ਕਿੱਥੇ ਜਾਣਗੇ ਉਹ ਮਾੜਾ ਮੋਟਾ ਸੋਚਿਆ ਕਰੋ ਡਿਊਟੀ ਲਾ ਲਗਾ ਸੋਚਿਆ ਕਰੋ ਤੇ ਸਾਡਾ ਵੀ ਮਾੜਾ ਮੋਟਾ ਦੇਖਿਆ ਕਰੋ ਐਬਸੈਂਟ ਲਾਉ ਨੂੰ ਤੁਸੀਂ ਇੱਕ ਮਿੰਟ ਲੰਨੇ ਆ ਹੈ ਇਹ ਮੈਂ ਪੱਕਾ ਨਹੀਂ ਡੀਜੀਪੀ ਤੱਕ ਜਾਊਗੀ ਵੀਡੀਓ ਐ ਨਹੀਂ ਹੁੰਦਾ ਤੁਸੀਂ ਲਿਸਟ ਦੇ ਵਿੱਚ ਲਿਖਤਾ ਵੀ ਤੁਹਾਡਾ ਰੋਟੀ ਦਾ ਪ੍ਰੋਵਾਈਡ ਕਰਾਂਗੇ ਫਲਾਣਾ ਟੀਮ ਕਰਾਂਗੇ ਸਾਨੂੰ ਤਾਂ ਇੱਥੇ ਕੋਈ ਪੁੱਛਦਾ ਨਹੀਂ ਅੱਜ ਘੰਟਾ ਲੇਟ ਹੋ ਜੰਨੇ ਆ ਮੋਰਚੀ ਦਬਕੇ ਮਾਰਨ ਲੱਗ ਜਾਂਦਾ ਉਹ ਸਾਡੀ 55 55 ਸਾਲ ਉਮਰ ਹੋ ਗਈ ਆ ਅਸੀਂ ਹੁਣ ਦਬਕੇ ਖਾਣ ਵਾਲੇ ਆ ਇਹ ਡੀਜੀਪੀ ਸਾਉ ਨੂੰ ਆਪਾਂ ਪਾਵਾਂਗੇ ਵੀਡੀਓ ਐ ਨਹੀਂ ਹੁੰਦਾ ਜਿਹੜੇ ਡਿਊਟੀਆਂ ਲਾਦੇ ਆ ਥੱਲੇ ਬੈਠੇ ਉਹ ਤਾਂ ਆਮਨਾਕ ਕੱਲ ਲਾ ਕੇ ਘਰ ਨੂੰ ਚੱਲ ਜਾਂਦੇ ਆ ਜਿੱਥੇ ਆਨੂੰ ਭੇਜ ਦਿਆ ਉਹ ਸਾਨੂੰ ਪੁੱਛਦਾ ਕੋਈ ਨਹੀਂ ਐ ਨਹੀਂ ੱੱਕਾ ਹੋਣਾ ਨਾ ਹੀ ਹੁੰਦਾ ਸਿੱਧੀ ਗੱਲ ਆ ਦੇਖੋ ਇੱਥੇ ਨਾਕਾ ਲਾਇਆ ਕੈਮਨ ਬੰਦ ਆ ਤਾਲਾ ਲੱਗਾ ਇਹ ਇਹ ਮਲਾਜਮ ਨਾਕੇ ਤੇ ਨੇ ਸਾਡੀ ਪਟੋਲਾਂਗੇ ਅਸੀਂ ਦੋ ਲੁਧਿਆਣੋਂ ਅਸੀਂ ਦੋ ਜਣੇ ਇਹ ਵੀ ਲੁਧਿਆਣੋਂ ਆਏ ਨੇ ਜੇ ਇਹ ਬੋਲਦਿਆਂ ਫਿਰ ਅਖੋ ਕਾਮਰੇਡ ਨੇ ਹਾਂ ਇੱਥੇ ਕੋਈ ਨਾ ਪਾਣੀ ਦਾ ਪ੍ਰਬੰਧ ਦਾ ਨਾ ਕੋ ਰੋਟੀ ਦਾ ਪ੍ਰਬੰਧ ਦਾ ਚਲੋ ਰੋਟੀ ਤੇ ਖਾਣੀ ਆ ਆਪਾਂ ਖਾਣੀ ਆ ਢੇਡ ਤੇ ਭਰਣੀ ਆ ਉਹ ਮਾੜਾ ਮਾੜਾ ਜਗ੍ਹਾ ਵੀ ਚਾਹੀਦੀ ਆ ਰਹਿਣ ਨੂੰ ਸੌਣ ਨੂੰ ਇਹਨਾਂ ਨੇ ਨਾਕੇ ਦਾ ਵੀ ਇੱਕੋ ਤਾਲਾ ਤਾਲਾ ਲਾਇਆ ਵੀ ਇੱਕ ਦਿਨ ਹਨੇਰੀ ਆਈ ਉਹ ਵਿਚਾਰੇ ਕਿਤੇ ਕੁਰਸੀਆਂ ਵੀ ਸਾਈਡ ਤੋਂ ਲੈ ਕੇ ਮੰਗ ਕੇ ਵਿਚਾਰੇ ਇੱਕ ਦੁਕਾਨ ਤੋਂ